ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੁਝ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਹੈਗੀ ਬਟਾਲਾ ਦੇ ਵਿੱਚ ਫਾਇਰਿੰਗ ਦੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਉਹ ਹੋਈਆਂ ਸੀ ਪਿੱਛੇ ਦੇ ਅਲੱਗ-ਅਲੱਗ ਜਗ੍ਹਾ ਤੇ ਤੇ ਉਹਦੇ ਵਿੱਚ ਕੀ ਸੀਗਾ ਵੀ ਪਬਲਿਕ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ ਉਹਦੇ ਲਈ ਅਸੀਂ ਅੱਜ ਇੱਕ ਕਲ리어 ਕਰਨਾ ਚਾਹੁੰਦੇ ਹਾਂ ਵੀ ਅਸੀਂ ਜਿਹੜੀਆਂ ਉਹ ਦੋਨੇ ਵਾਰਦਾਤਾਂ ਸੀਗੀਆਂ ਸਿਟੀ ਦੀਆਂ ਬਟਾਲਾ ਔਰ ਡੇਰਾ ਬਾਬਾ ਨਾਨਕ ਉਹ ਦੋਨੇ ਜਿਹੜੀ ਵਾਰਦਾਤ ਅਸੀਂ ਟ੍ਰੇਸ ਕਰ ਲਈਆਂ ਨੇ ਤੇ ਇੱਕ ਸਾਡੇ ਨੁਥਰਾ ਜਿਹੜੇ ਹੈਗੇ ਆ ਜੁਵਲਰ ਦੇ ਬਾਹਰ ਗੋਲੀ ਚੱਲੀ ਸੀ ਦੋ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਏ ਸੀ ਤੇ ਜਿਨ੍ਹਾਂ ਨੇ ਉਹਨਾਂ ਦੇ ਬਾਹਰ ਦਾ ਸ਼ੀਸ਼ਾ ਦਾ ਦਰਵਾਜ਼ਾ ਸੀ ਉਹਦੇ ਵਿੱਚ ਗੋਲੀਆਂ ਮਾਰ ਕੇ ਜਿਹੜੇ ਫਰਾਰ ਹੋ ਗਏ ਸੀਗੇ ਤੇ ਉਹਦੇ ਵਿੱਚ ਅਸੀਂ ਜਿਹੜਾ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਾਲ ਦੀ ਨਾਲ ਜਿਹੜਾ ਹੈਗਾ ਟੀਮਸ ਅਲੱਗ-ਅਲੱਗ ਬਣਾ ਕੇ ਤੇ ਦਿਸ਼ਾ ਦੇ ਦਿੱਤੇ ਗਈ ਉਹਦੇ ਵਿੱਚ ਸਾਡੀਆਂ ਡੀਐਸਪੀ ਸਿਟੀ CIA ٹیم ਐ ਐਸਐਚਓ ਸਿਟੀ ਵੱਲੋਂ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਮਿਹਨਤ ਕਰਕੇ ਕਾਊਂਟਰ ਇੰਟੈਲੀਜੈਂਸ ਦਾ ਕਾਫੀ 파ਟ ਆ ਹਿਊਮਨ ਇੰਟੈਲੀਜੈਂਸ ਅਸੀਂ ਹੋਰ ਜਿਹੜੇ ਰਿਸੋਰਸ ਜਿਹੜੇ ਹੈਗੇ ਆ ਉਹਦੇ ਥਰੂ ਕਾਫੀ ਜਿਹੜੀ ਮਿਹਨਤ ਤੋਂ ਬਾਅਦ ਅਲੱਗ-ਅਲੱਗ ਟੀਮਾਂ ਦੀ ਬਿਕੋਜ਼ ਬਿਲਕੁਲ ਬਲਾਈਂਡ ਸੀਗਾ ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਪਹਿਲਾਂ ਕਿਸੇ ਤਰ੍ਹਾਂ ਦਾ ਸਬੂਤ ਨਹੀਂ ਸੀ ਸਾਹਮਣੇ ਆਇਆ ਤੋ ਸਾਰੀਆਂ ਟੀਮਾਂ ਦੀ ਜਿਹੜੀ ਕੰਬਾਈਨਡ ਮਿਹਨਤ ਸਾਥਕਾ ਜਿਹੜੀ ਹੈਗੇ ਅਸੀਂ ਇਹ ਕਰੈਕ ਕਰ ਲਿਆ ਕੇਸ ਉਹਦੇ ਵਿੱਚ 24 ਤਰੀਕ ਨੂੰ ਜਿਹੜੀ ਇਹ ਫਾਇਰਿੰਗ ਇਨਸਟੈਂਟ ਹੋਈ ਸੀ ਦੇ ਵਿੱਚ ਮਕਦਮਾ ਨੰਬਰ 74 ਅਸੀਂ ਕੀਤਾ ਸੀਗਾ ਦਰਜ ਉਹਦੇ ਵਿੱਚ ਦੋ ਬੰਦੇ ਅਸੀਂ ਜਿਹੜੇ ਫੜੇ ਐ ਇੱਕ ਮਨੀ ਮਸੀਹ ਪੁੱਤਰ ਜਸਪਾਲ ਮਸੀਹ ਐ ਇਹ ਦੂਬੀਵਾਲ ਦਾ ਰਹਿਣ ਵਾਲਾ ਥਾਣਾ ਸਿਵਲ ਲਾਈਨ 'ਚ ਪੈਂਦਾ ਔਰ ਇੱਕ ਹੈਗਾ ਸੰਦੀਪ ਸਿੰਘ ਉਰਫ ਕਾਲੀ ਪੁੱਤਰ ਬਲਵਿੰਦਰ ਸਿੰਘ ਇਹ ਜਿਹੜਾ ਹੈਗਾ ਇਹ ਵੀ ਠਾਣਾ ਕਿਹਦਾ ਲਾਲ ਸਿੰਘ ਦੇ ਏਰੀਆ ਤੇ ਰਹਿਣ ਵਾਲਾ ਇਹ ਦੋਨਾਂ ਨੂੰ ਅਸੀਂ ਇਸ ਦੇ ਵਿੱਚ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਔਰ ਜੋ ਮੌਕੇ ਤੇ ਇਹਨਾਂ ਨੇ ਮੋਟਰਸਾਈਕਲ ਜਿਹੜਾ ਯੂਜ਼ ਕੀਤਾ ਸੀਗਾ ਔਰ ਪਿਸਟਲ ਬੱਤੀ ਬੋਟ ਜਿਹੜਾ ਯੂਜ਼ ਕੀਤਾ ਸੀ ਉਹ ਦੋਨੇ ਅਸੀਂ ਰਿਕਵਰ ਕਰ ਲਿਆ ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹਣਾ ਵੀ ਇਹ ਦੋਨਾਂ ਦੇ ਜਿਹੜੇ ਹੈਗੇ ਆ ਪਹਿਲਾਂ ਵੀ ਪਿੱਛੇ ਹਿਸਟਰੀ ਹੈਗੀ ਆ ਇਹਨਾਂ ਦੇ ਮਗੱਦਮੇ ਵੀ ਦਰਜ ਨੇ ਤੇ ਇਦਾਂ ਹੀ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ 27 ਤਰੀਕ ਨੂੰ ਜਿਹੜਾ ਹੈਗਾ ਸਵਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀਗਾ ਉਹਦੇ ਨਾਲ ਦੋ ਨੌਜਵਾਨ ਲੜਕਿਆਂ ਨੇ ਆ ਕੇ ਮੋਟਰਸਾਈਕਲ ਨਾਲ ਉਹਦੇ ਪੈਰਲਲ ਚਲਾ ਕੇ ਜਿਹੜਾ ਹੈ ਉਹਤੇ ਫਾਇਰ ਕੀਤਾ ਸੀਗਾ ਜਿਹੜਾ ਉਹਦੇ ਫਾਇਰ ਲੱਗਣ ਨਾਲ ਉਹਦੀ ਮੌਕੇ ਤੇ ਜਿਹੜੀ ਹੈਗੀ ਮੌਤ ਹੋ ਗਈ ਸੀ ਸਵਿੰਦਰ ਸਿੰਘ ਦੀ ਉਹਦੇ ਵਿੱਚ ਵੀ ਸਾਡੀ ਜਿਹੜਾ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਡੀਐਸਪੀ ਡੇਰਾ ਬਾਬਾ ਨਾਨਕ ਔਰ ਐਸਐਟੀ ਡੇਰਾ ਬਾਬਾ ਨਾਨਕ ਖਾੜੀ ਦੀ ਪੁਲਿਸ ਨੇ ਇਹਦੇ ਵਿੱਚ ਜਿਹੜੀ ਹੈਗੀ ਐ ਮੋਟਲੀ ਤਫਤੀਸ਼ ਸਟਾਰਟ ਕੀਤੀ ਸੀ ਉਹ ਵੀ ਇਦਾਂ ਹੀ ਇੱਕ ਬਲਾਈਂਡ ਮਰਡਰ ਸੀਗਾ ਪਰ ਫਿਰ ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਬਟਾਲ ਦਾ ਇੱਕ ਬਹੁਤ ਵੱਡਾ ਯੋਗਦਾਨ ਆ ਜਿਹੜਾ ਜਿਹੜਾ ਬਾਬਾ ਨਾਨਾ ਨੇ ਤਾਂ ਕੇਸ ਟ੍ਰੇਸ ਕਰਨ ਦੇ ਵਿੱਚ ਤੇ ਬਹੁਤ ਹੀ ਮਿਹਨਤ ਨਾਲ ਜਿਹੜੀਆਂ ਸਾਡੀਆਂ ਵਕਫ ਵਕਫ ਟੀਮਾਂ ਵੀ ਸੀਆਈਏ ਟੀਮ ਵੀ ਇਹਦੇ ਵਿੱਚ ਲੱਗੀ ਰਹੀ ਹੈ ਤੇ ਅਸੀਂ ਉਹ ਵੀ ਜਿਹੜਾ ਕੇਸ ਹੈਗਾ ਉਹ ਅਸੀਂ ਟ੍ਰੇਸ ਕਰ ਲਿਆ ਉਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਇੱਕ ਜਸਵਿੰਦਰ ਸਿੰਘ ਆ ਜੀ ਉਹ ਫੌਜੀ ਇਹ ਫੌਜ ਤੋਂ ਜਿਹੜਾ ਪਕੌੜਾ ਹੈਗਾ ਤੇ ਇਹ ਬੰਦਾ ਸੀ ਜਿਹੜਾ ਕੀਤਾ ਹੈਗਾ ਇਹ ਚ ਗ੍ਰਿਫਤਾਰ ਕੀਤਾ ਹੈਗਾ ਇਹ ਰਹਿਣ ਵਾਲਾ ਹੈਗਾ ਡੇਰਾ ਬਾਬਾ ਨਾਨਕ ਦਾ ਹੀ ਹੈ ਦੂਸਰਾ ਜਿਹੜਾ ਹੈਗਾ ਨਵਰਾਜ ਸਿੰਘ ਉਰਫ ਸਾਗਰ ਇਹ ਵੀ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਦਾ ਹੀ ਰਹਿਸ਼ੀ ਹੈ ਸੋ ਅਸੀਂ ਇਹ ਦੋਨੇ ਕੇਸ ਜਿਹੜੇ ਹੈਗੇ ਆ ਜੋ ਸਾਡੇ ਫਾਇਰਿੰਗ ਇਨਸਟੈਂਟ ਹੋਏ ਸੀਗੇ ਇਹ ਦੋਨੇ ਕੇਸ ਅਸੀਂ ਟ੍ਰੇਸ ਕਰ ਲਏ ਆ ਅੱਗੇ ਇਹਦੇ ਵਿੱਚ ਹਜੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਹੋਰ ਇਹਦੇ ਵਿੱਚ ਵੀ ਬੰਦੇ ਅਸੀਂ ਹਜੇ ਅਰੈਸਟ ਕਰਾਂਗੇ ਜਿਹੜੇ ਕੇ ਨਾਲ ਲਿੰਕਡ ਹੈਗੇ ਆ ਜੋ ਸਾਡੀ ਹਜੇ ਪ੍ਰੀਮੀਨਰੀ ਇਨਕੁਆਇਰੀ ਦੇ ਵਿੱਚ ਸਾਹਮਣੇ ਆ ਰਿਹਾ ਉਹ ਅਸੀਂ ਤੁਹਾਨੂੰ ਬਹੁਤ ਜਲਦੀ ਇਹਦੇ ਬਾਰੇ ਵੀ ਜਿਹੜੀ ਹੈਗੀ ਆ ਉਹ ਨਾਲ ਦੀ ਨਾਲ ਤੁਹਾਨੂੰ ਅਸੀਂ ਇਨਫੋਰਮੇਸ਼ਨ ਦਿੰਦੇ ਰਾਵਾਂਗੇ ਜੋ ਵੀ ਕੋਈ ਇਹਦੇ ਵਿੱਚ ਹੋਰ ਗੜਾ ਹੈਗਾ ਆ ਬੰਦੇ ਦੀ ਜਿਹੜੀ ਸ਼ਮੂਰਤ ਪਾਈ ਜਾਊਗੀ ਤੇ ਜਾਂ ਜਿਹੜਾ ਅਸੀਂ ਬੰਦਾ ਇਹ ਚ ਵੈਸਟ ਕਰਾਂਗੇ ਇਹਨਾਂ ਨੇ ਗੋਲੀ ਚਲਾਈ ਕਿਉਂ ਇਹ ਅਸੀਂ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਵੀ ਹਜੇ ਅਸੀਂ ਬੰਦੇ ਫੜੇ ਹੈਗੇ ਆ ਇਨਵੈਸਟੀਗੇਟ ਕਰ ਰਹੇ ਆ ਇਹ ਪਰਸਨਲ ਦੁਸ਼ਮਣੀ ਵੀ ਹੋ ਸਕਦੀ ਹੈ ਇਹਦੇ ਵਿੱਚ ਜੋ ਸਾਨੂੰ ਜਿਹੜਾ ਫਸਟ ਹਜੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਪੁੱਛ ਗਿੱਚ ਤੋਂ ਉਹ ਇਹਨਾਂ ਦੀ ਕੋਈ ਪਰਸਨਲ ਜੜੀ ਹੈਗੀ ਆ ਰੰਜਿਸ਼ ਬਾਜੀ ਡੇਰੇਪਾਪਾ ਨਾਲ ਦੇ ਕਾਲੇ ਕੇਸ ਦੇ ਵਿੱਚ ਸਾਹਮਣੇ ਆਈ ਹੈ ਜੋ ਉਹਨਾਂ ਨੇ ਆਪ ਬਗਾਈਆਂ ਨਹੀਂ ਵੀ ਇਸ ਚੀਜ਼ ਦਾ ਕੀਤਾ ਸੀਗਾ ਪਹਿਲਾਂ ਖੁਲਾਸਾ ਤੇ ਉਹ ਅਸੀਂ ਕਿਉਂਕਿ ਪਹਿਲਾਂ ਸਿਟੀ ਵਾਲਾ ਜਿਹੜਾ ਕੇਸ ਹੈਗਾ ਲੁਥਰਾ ਜੂੰਦੂ ਵਾਲਾ ਇਹਦੇ ਵਿੱਚ ਵੀ ਪਹਿਲਾਂ ਇੱਕ ਸਿਟੀ ਥਾਣੇ ਦੇ ਵਿੱਚ ਗੋਲੀ ਚੱਲੀ ਸੀ ਉਹ ਇੱਕ ਇਮੀਗ੍ਰੇਸ਼ਨ ਕਾਊਂਟਰ ਤੇ ਚੱਲੀ ਸੀ ਉਹ ਵੀ ਅਸੀਂ ਇਹਦੇ ਨਾਲ ਲਿੰਕ ਕਰ ਰਹੇ ਹਾਂ ਸ਼ਾਇਦ ਉਹ ਸੇਮ ਹੀ ਜਿਹੜੀ ਹੈਗੀ ਹੈ ਉਹਦੇ ਨਾਲ ਲਿੰਕ ਅਪ ਹੋਵੇ ਪਰ ਉਹਦੇ ਬਾਰੇ ਤੁਹਾਨੂੰ ਮੈਂ ਅੱਜ ਨਹੀਂ ਦੱਸ ਸਕਦਾ ਕਿਉਂਕਿ ਇਹ ਐਵਿਡੈਂਸ ਸਾਡਾ ਹੋ ਸਕਦਾ ਹੈ ਇੱਧਰ ਉੱਧਰ ਰੋਂਦਾ ਜਾਂ ਕੋਈ ਹੁੰਦਾ ਹੈ ਅਸੀਂ ਉਹ ਇਨਵੈਸਟੀਗੇਸ਼ਨ ਆਪਣੀ ਜਿਹੜੀ ਹੈਗੀ ਆ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਆ ਐਗਜ਼ੈਕਟ ਵੀ ਇਹ ਕੀ ਹੋਇਆ ਅਜੇ ਹਾਲਿਆਰ ਨਹੀਂ ਆਇਆ ਹਾਂਜੀ ਹਾਂਜੀ ਮਜਾਇਦ ਬਿਲਕੁਲ ਪਿੱਛੇ ਹੋਣਾ ਹੈ ਹਾਂਜੀ ਉਹ ਹਾਂਜੀ ਤੁਹਾਨੂੰ ਦੱਸਿਆ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਦੋਨੇ ਕੇਸਾਂ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਇਹ ਜਿਹੜੇ ਪਿੱਛੇ ਜੋ ਵੀ ਇਹਨਾਂ ਦੀ ਆਪਸੀ ਕੋਈ ਰੰਜਿਸ਼ ਬਾ ਨਿਕਲੇਗੀ ਜਾਂ ਕੋਈ ਹੋਰ ਵਜ੍ਹਾ ਨਿਕਲਣ ਦੀ ਹੈ ਉਹ ਵੀ ਵੀ ਵਿਲ लेट ਯੂ ਨੋ ਪਰ ਸਾਡੀ ਹਜੇ ਮੇਰੇ ਤੁਹਾਨੂੰ ਦੱਸਿਆ ਵੀ ਇਨਕੁਆਇਰੀ ਚੱਲ ਰਹੀ ਹੈ ਇਹ ਹਜੇ ਮੈਂ ਇਸ ਇਸ ਚੀਜ਼ ਨੂੰ ਜਿਹੜੀ ਹੈਗੀ ਲਾਈਮਲਾਈਟ ਨਹੀਂ ਲਿਆ ਸਕਦਾ ਉਹ ਫਰਦਰ ਤੁਹਾਨੂੰ ਜਦੋਂ ਕੰਪਲੀਟ ਇਨਵੈਸਟੀਗੇਸ਼ਨ ਹੋ ਜੂਗੀ ਇਹਦੇ ਵਿੱਚ ਸਾਰੇ ਜਿਹੜੇ ਜਿਵੇਂ ਤੁਹਾਨੂੰ ਦੱਸਿਆ ਤੁਹਾਨੂੰ ਹੋਰ ਵੀ ਜਿਹੜੇ ਹੈਗੇ ਅਰੈਸਟ ਹਜੇ ਹੋਣਗੇ ਇਹਦੇ ਵਿੱਚ ਸਾਨੂੰ ਹੈਗਾ ਜਿਹੜੇ ਬੰਦੇ ਸਾਹਮਣੇ ਆ ਰਹੇ ਆ ਮੈਂ ਉਹ ਤੁਹਾਨੂੰ ਨਾਮ ਨਹੀਂ ਉਜਾਗਰ ਕਰ ਸਕਦਾ ਜਦੋਂ ਫਾਈਨਲ ਇਸਪਾਈਸ ਇਨਵੈਸਟੀਗੇਸ਼ਨ ਹੋ ਜੇਗੀ ਤਾਂ ਅਸੀਂ ਤੁਹਾਨੂੰ ਸਾਰਾ ਜਿਹੜਾ ਹੈਗਾ ਇਹਦਾ ਜ਼ਰੂਰ ਪੁੱਢੀ ਹੋ ਜਾਵੇਗਾ ਨਹੀਂ ਇਹ ਮੈਂ ਇਹ ਜਿਹੜਾ ਇਹ ਜਿਹੜਾ ਜੁਵਲਰ ਵਾਲਾ ਮਾਮਲਾ ਹੈਗਾ ਇਹਦੇ ਵਿੱਚ ਮੋਟਰਸਾਈਕਲ ਵੀ ਬ੍ਰਾਂਥ ਹੋ ਗਿਆ ਔਰ ਇਹ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਯੂਜ਼ ਕੀਤਾ ਉਹ ਵੀ ਬ੍ਰਾਂਥ ਹੋ ਗਿਆ ਦੂਸਰੇ ਮਾਮਲੇ ਵਿੱਚ ਦੂਸਰੇ ਮਾਮਲੇ 'ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਵੀ ਸਾਨੂੰ ਕਾਫੀ ਲੀਡਸ ਉਹ ਚ ਮਿਲੀਆਂ ਨੇ ਬੰਦੇ ਅਸੀਂ ਦੋਰ 'ਚ ਅਰੈਸਟ ਕਰ ਲਿਆ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਹੁਤ ਜਲਦੀ ਅਸੀਂ ਉਹਦੇ ਵਿੱਚ ਵੀ ਉਹ ਹਾਂ ਫਰਦਰ ਤੁਹਾਨੂੰ ਜੂ ਸੌਰੀ ਨਹੀਂ ਇਹ ਮੈਂ ਤੁਹਾਨੂੰ ਹਜੇ ਨਹੀਂ ਦੱਸ ਸਕਦਾ ਇਹ ਸਾਡੀ ਅੱਗੇ ਤੁਹਾਨੂੰ ਜਿਵੇਂ ਦੱਸਿਆ ਵੀ ਹਜੇ ਤਫ਼ਤੀਸ਼ ਚੱਲ ਰਹੀ ਹੈ ਅੱਗੇ ਦੀ ਅੱਗੇ ਕੀ ਲਿੰਕ ਬਣਦਾ ਜੋ ਫਾਰਵਰਡ ਲਿੰਕੇਜਸ ਬਣਨਗੇ ਤੇ ਬੈਕਵਰਡ ਲਿੰਕੇਜਸ ਦਾ ਅਸੀਂ ਸਾਰਿਆਂ ਦਾ ਵਰਕਆਊਟ ਕਰ ਰਹੇ ਹਾਂ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਟੀਮ ਸਾਰੀਆਂ ਇੱਥੇ ਵਰਕਆਊਟ ਕਰ ਰਹੀਆਂ ਠਾਣੇ ਦੀ ਵੀ ਔਰ ਸੀਆਈਏ ਖਾਸ ਤੌਰ ਤੇ ਕਾਉਂਟਰ ਇੰਟੈਲੀਜੈਂਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਵਿੱਚ ਤੇ ਵੀ ਆਰ ਵਰਕਿੰਗ ਔਨ ਇਟ ਜਿਵੇਂ ਇਹਦਾ ਫਾਈਨਲਾਈਜ਼ ਸਾਰਾ ਕੁਝ ਹੋਏਗਾ ਅਸੀਂ ਤੁਮ ਨਾਲ ਦੀ ਨਾਲ ਜਰੂਰ ਇੰਗਲ ਲੈਟ ਕੇ ਅੰਦਰ ਜਿਹੜੇ ਜਾਰੇ ਪਗਲੇ ਆ ਤੁਸੀਂ ਬਾਪੂ ਆ ਤੁਸੀਂ ਕਿੱਸਾ ਬੈਠੇ ਨਾ ਤਾਂ ਪਹਿਲਾਂ ਵੀ ਕੋਈ ਕੇਸ ਦਰਜ ਹੈਗੇ ਇਹਨਾਂ ਤੇ ਜਿਹੜੇ ਸਿਟੀ ਵਾਲੇ ਹੈਗੇ ਇਹਨਾਂ ਤੇ ਕੇਸ ਦਰਜ ਹੈਗੇ ਆ ਪਹਿਲਾਂ ਆਲਰੇਡੀ ਜਿਹੜੇ ਅਸੀਂ ਡੇਰਾ ਬਾਬਾ ਨਾਨਕ ਦੇ ਦੋ ਜਣੇ ਫੜੇ ਉਹਨਾਂ ਦੀ ਅਸੀਂ ਵੈਰੀਫਿਕੇਸ਼ਨਾਂ ਚ ਕਰ ਰਹੇ ਹਾਂ